ਅੱਛਾ।
ਇਹ ਗੱਲ ਕਹਦੇ ਇਹਨੂੰ ਕਿ ਤੂੰ ਵੀ ਚੂੜਾ ਹੀ ਆ।
ਚੰਗਾ।
ਨਹੀਂ, ਆਹੋ, ਇਹਨੂੰ ਕਹਿ ਵੀ ਤੂੰ ਵੀ ਚੂੜਾ ਐ ਤੇ ਮੈਂ ਵੀ ਚੂੜਾ। ਤੂੰ ਕਹਿ ਜੱਟ ਦਾ ਬੱਗਾ ਲੈ, ਚੂੜੇ ਨੂੰ ਚੂੜਾ ਕਹਿ।
ਮੈਂ ਦੱਸਾਂ।
ਜ਼ਬਾਨ ਨਾਲ ਮੈਂ ਕੂੰਡਿਆ ਵੀ ਜਿੱਥੇ ਭੱਜਣੇ ਭੱਜ ਲਾ, ਪਿਓ ਦਾ ਪੁੱਤ ਤੇ ਬਾਹਰ ਆ। ਉਹਨਾਂ ਅੱਡੇ 'ਚ ਤੇ ਫੁੱਦੀ ਦੇ ਪਿੰਡੋਂ ਬਾਹਰ ਆ। ਨਹੀਂ, ਤੈਨੂੰ ਤੈਨੂੰ ਵੀ ਚੂੜਾ ਹੀ ਕਹਿੰਦਾ ਸੀ ਵੀ ਤੂੰ ਵੀ ਚੂੜਾ ਹੀ।
ਤੇ ਮਾਮਾ, ਤੁਸੀਂ ਜੱਟ ਤਗੜੇ ਰੋ, ਕਿੱਡੇ ਕੇ ਤਗੜੇ ਰੋ?
ਤੂੰ ਨਾ ਕਿੱਡੇ ਬਾਹਰ ਆ ਪਿੰਡੋਂ, ਫੁੱਦੀ ਦਾ ਗੋਲੀਆਂ ਨਾਲ ਭਰਨਾ ਦਿੱਤਾ ਆਖੀ।
ਵਾਹ ਤੇਰੇ ਮਾਮਾ, ਇਹ ਕਿਹੜਾ ਪਿਆਰ ਨਾਲ ਤੇਰੇ ਨਾਲ ਗੱਲ ਕਰਨ, ਤੂੰ ਗਾੜੀਆਂ ਹੋਰ ਤਾਂ ਚੜਨ ਆ।
ਬਾਹਰ ਆ। ਪਿਆਰ ਨਾਲ ਨੀ, ਪਿਆਰ ਪਿਆਰ ਨਾਲ ਹੀ ਚੂੜੇ ਨੂੰ ਚੂੜਾ ਸਮਝ ਕੇ, ਜੁੱਤੀ ਪੈਰ ਦੀ ਸਮਝ ਕੇ ਮੈਂ ਚੱਲਦਾ ਵਾਂ।
ਤਾਂ ਘਰ ਗੱਲ ਕਹਿੰਦਾ ਚੂੜੇ ਨੂੰ ਚੂੜਾ ਸਮਝ ਕੇ ਮੈਂ ਗੱਲ ਕਰਦਾ ਹੁੰਦਾ ਤੈਨੂੰ।
ਚੂੜੇ ਨੂੰ ਚੂੜਾ ਸਮਝ ਅੱਗੇ ਅੱਗੇ ਪੁੱਤ ਛਿੱਤਰ ਫੇਰਿਆ ਸੀ, ਚੂੜੇ ਨੂੰ ਚੂੜਾ ਸਮਝ ਕੇ ਚੱਲਦਾ। ਜੁੱਤੀ ਪੈਰ ਦੀ ਸਮਝ। ਜਿਹੜਾ ਚੂੜਾ ਹੁੰਦਾ ਨਾ, ਪੈਰ ਦੀ ਜੁੱਤੀ ਹੁੰਦਾ ਵਾ, ਉਹ ਭਾਈ ਦਾ ਗੋਹੇ ਵਾਲੇ ਅੰਦਰ। ਉਹ ਜੱਟ ਦੇ ਘਰ ਆਵੇ ਤੇ ਗੋਹੇ ਵਾਲੇ ਅੰਦਰ ਭਾਈ ਦਾ। ਤੇ ਕੱਲ ਤੂੰ ਪਤਾ ਕੀ ਆਨਾ ਆਕਾਸ਼ ਨੂੰ ਕਿ ਪਿੰਡ ਜਾ ਕੇ ਵੇਖ ਲਈ, ਤੇ ਪਿੰਡੋਂ ਬਾਹਰ ਤੇ ਆਓ। ਹੁਣ ਕਿੱਧਰ ਆਉਂਦੇ ਜੇ? ਛੇਤੀ ਨਿਕਲ ਆਏ ਪਿੰਡੋਂ ਬਾਹਰ, ਛੇਤੀ ਨਿਕਲ, ਮਾੜਾ ਗੇਟ ਤੋਂ ਬਾਹਰ ਤੇ ਨਿਕਲ। ਚੂੜਾ ਪਤਾ ਕੀ ਹੁੰਦਾ? ਚੂੜਾ, ਕੁੱਤਾ ਚੂੜਾ, ਪੈਰ ਦੀ ਜੁੱਤੀ ਗੋਹੇ 'ਚ ਪਾਉਣ ਵਾਲਾ ਚੂੜਾ ਹੁੰਦਾ ਈ। ਕਿੱਥੇ ਵੇਖਣਾ ਈ ਦੱਸ? ਉਹ ਚੂੜਿਆ।
ਸਾਬਾ ਰਹਿ ਗਿਆ ਸਾਬਾ ਰਹਿ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਾਰੰਗੜਾ ਦੇ ਜੋ ਸਰਪੰਚ ਨੇ ਸਾਡੇ ਮਜਬੀ ਸਿੱਖ ਸਮਾਜ ਨੂੰ ਜੋ ਮਾੜੀ ਸ਼ਬਦਾਵਲੀ ਬੋਲੀ ਹੈ, ਉਹਦੇ ਸਬੰਧ ਦੇ ਵਿੱਚ ਸਾਰੇ ਹੀ ਫੌਜਾਂ ਇਕੱਠੀਆਂ ਹੋਈਆਂ ਵਾ ਤੇ ਲੋਪੋਕੇ ਥਾਣੇ ਦੇ ਅੱਗੇ ਧਰਨਾ ਲਾਇਆ। ਸਾਰੇ ਭੈਣ ਭਰਾਵਾਂ ਨੂੰ ਵੱਧ ਚੜ ਕੇ ਬੇਨਤੀ, ਸਾਰੇ ਨੇ ਪਹੁੰਚੋ ਇੱਥੇ। ਦਿਖਾ ਦੇ ਸਾਰੇ ਜਣੇ।
ਕਈ ਸਾਰੀ।
ਬੋਲੋ ਸਾਰੇ।
ਸੋ ਇਸ ਮਸਲੇ ਵਿੱਚ ਅੱਜ ਆਪਾਂ ਸਾਰਾ ਰਸਤਾ ਜਾਮ ਕੀਤਾ ਹੋਇਆ, ਜੋ ਕਿ ਗਤੀਵਿਧੀ ਤੁਸੀਂ ਦੇਖ ਹੀ ਰਹੇ ਹੋ। ਸਰਪੰਚ ਵੱਲੋਂ ਗਲਤ ਸ਼ਬਦਾਵਲੀ ਵਰਤੀ ਗਈ ਆ, ਜਿਹਨੇ ਆਪਣਾ ਮਜਬੀ ਸਿੱਖ ਸਮਾਜ ਨੂੰ ਗਲਤ ਸ਼ਬਦ ਵਰਤਿਆ। ਸੋ ਉਸ ਮਾਮਲੇ ਵਿੱਚ ਪਰਚਾ ਵੀ ਹੋ ਹੋ ਚੁੱਕਾ ਆ। ਸੋ ਅੱਜ ਸਾਰੀਆਂ ਜਥੇਬੰਦੀਆਂ ਤਿਆਰ ਬਰ ਤਿਆਰ ਆ ਔਰ ਜਿਹੜਾ ਲੋਪੋਕੇ ਨਾ ਲੋਪੋਕੇ ਰੋਡ ਸਾਰਾ ਬੰਦ ਕੀਤਾ ਹੋਇਆ, ਜਿੰਨਾ ਤੱਕ ਫੜ ਕੇ ਨਹੀਂ ਲਿਆਉਂਦੇ।
ਵੀਰ ਜੀ, ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਜਿਹੜੇ ਦੋਸ਼ੀ ਹੈ ਨਾ, ਜਦੋਂ ਤੱਕ ਇਹਨਾਂ ਨੂੰ ਸਜ਼ਾ ਨਾ ਮਿਲੀ, ਅਸੀਂ ਇੱਥੇ ਬੈਠੇ ਰਹਾਂਗੇ ਧਰਨੇ ਤੇ ਹੀ। ਜਾਣਾ ਆਪਾਂ ਕਿਤੇ ਨਹੀਂਗਾ, ਠੀਕ ਆ ਨਾ? ਅਸੀਂ ਵੀ ਸਿਰ ਤੇ ਕਫਨ ਬੰਨ੍ਹ ਕੇ ਆਏ ਆ, ਠੀਕ ਆ ਨਾ? ਇਹ ਜਿਹੜੇ ਦੋਸ਼ੀ ਆ ਨਾ, ਸਾਡੇ ਮਜਬੀ ਸਿੱਖ ਸਮਾਜ ਨੂੰ ਨੀਚ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਮਸੰਦ ਲੋਕ, ਠੀਕ ਆ ਨਾ?
ਭਤੀਆ ਆਂਦੇ ਉਹਦਾ ਭਤੀਆ, ਭਤੀਆ।
ਸਾਡੀਆਂ ਕੱਢ ਲੀਆਂ ਵੀਡੀਓ ਬਹੁਤ ਵਾਇਰਲ, ਸਾਨੂੰ ਬਹੁਤ ਫੋਨ ਵੀ ਆਉਂਦੇ, ਧਮਕੀਆਂ ਡਰਾਵੇ, ਪਰ ਅਸੀਂ ਡਰਨ ਵਾਲੇ ਨਹੀਂਗੇ, ਠੀਕ ਆ? ਜਿੰਨੇ ਟੱਕਰਾਂ ਨੂੰ ਕੱਲੇ ਨਾਲ ਕੱਲਾ ਆ ਕੇ ਟੱਕਰ ਪਏ ਆ, ਹੁਣ ਆਓ, ਜਿਹਨੇ ਵੱਜਣਾ ਢੀ ਅੱਗੇ ਜਾ ਕੇ ਵੱਜੇ, ਠੀਕ ਆ? ਬੋਲੇ ਸੋ ਨਿਹਾਲ। ਠੀਕ ਆ।